ਇੱਕ ਨੌਜਵਾਨ ਨੇ ਬੇਰਹਿਮੀ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਗੰਡਾਸਿਆਂ ਦੇ ਨਾਲ ਕਈ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਮੁਲਜ਼ਮ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕੀਤੀ ਹੈ। ਕਤਲ ਕਰਕੇ ਮੁਲਜ਼ਮ ਖੁਦ ਥਾਣੇ ਵੀ ਪਹੁੰਚ ਗਏ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਲਦੀਪ ਸਿੰਘ, ਜੋ ਸਾਬਕਾ ਸਰਪੰਚ ਦਾ ਪੁੱਤਰ ਹੈ, ਉਹ ਖੁਦ ਆਪਣੀ ਪਤਨੀ ਦਾ ਗੰਡਾਸੇ ਮਾਰ ਕੇ ਕਤਲ ਕਰਕੇ ਥਾਣੇ ਦੇ ਵਿੱਚ ਪਹੁੰਚ ਗਿਆ। ਉਸਨੇ ਕਤਲ ਕਰਦਿਆਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ। ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ। ਕੁ- ਕੁਲਦੀਪ ਸਿੰਘ ਦੀ ਪਤਨੀ ਹਰਕੀਰਤਨ ਕੌਰ ਤਿੰਨ ਬੱਚਿਆਂ ਦੀ ਮਾਂ ਸੀ। ਦੋ ਲੜਕੀਆਂ ਅੱਠ ਤੇ ਦਸ ਸਾਲ ਦੀਆਂ ਤੇ ਇੱਕ ਲੜਕਾ ਛੇ ਸਾਲ ਦਾ ਹੈ। ਤਾਂ ਹੁਣ ਉਹਨਾਂ ਦੀ ਮਾਂ ਨੂੰ ਇਸ ਦੁਨੀਆ ਤੋਂ ਹੀ ਰੁਖਸਤ ਕਰ ਦਿੱਤਾ ਹੈ। ਜੀ ਹਾਂ, ਕਤਲ ਕਰਕੇ ਉਹ ਮੁਲਜ਼ਮ ਖੁਦ ਵੀ ਥਾਣੇ ਪਹੁੰਚ ਚੁੱਕਿਆ ਹੈ। ਬੇਰਹਿਮੀ ਦੇ ਨਾਲ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਹੈ। ਕੀ ਕੁਝ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਇਸ ਮਾਮਲੇ ਦੇ ਉੱਤੇ, ਆਓ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਇਹਦੇ ਵਿੱਚ ਹੀ ਅੱਜ ਅ, ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ ਐਸਐਚਓ ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ, ਪਿੰਡ ਖੰਡੇਵਾਲ ਦੇ ਨੇ, ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ ਐਸਐਚਓ ਵੱਲੋਂ ਕਾਰਵਾਈ ਕਰਦੇ ਹੋਏ ਅ, ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ ਤੇ ਇਹਦੇ ਘਰ ਦੇ ਵਿੱਚ ਬ- ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲਥਪਥ, ਜਿਹਦੇ ਅ, ਚਿਹਰੇ ਤੇ ਤੇ ਗਰਦਨ ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਿਆ ਵੀ ਉਹ ਅ, ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਾ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਜਿਹੜੇ ਇਹ ਅ, ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ ਦਸ ਸਾਲ ਦੀ ਬੇਟੀ, ਇੱਕ ਅੱਠ ਸਾਲ ਦੀ ਹੈ ਤੇ ਬੇਟਾ ਛੇ ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੀਆਂ ਲੱਗ ਰਹੀਆਂ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, ਇੱਕ ਸੌ ਤਿੰਨ ਇੱਕ ਬੀਐਨਐਸ ਦੇ ਤਹਿਤ ਐਫ ਆਈ ਦਰਜ ਕੀਤੀ ਗਈ ਹੈ।